ਕਿਉਂ ਵੀ ਸੱਜਣੋ, ਫਿਰ ਅੱਜ ਆਪਾਂ ਪੋਰਸ ਨੂੰ ਭਜਾਈਏ। ਚਲੋ ਅੱਜ ਟਾਈਮ ਨਾਲ ਘਰੇ ਆ ਗਏ।
ਖੜ ਜਾ ਬੋਲ ਤੂੰ ਆ ਮਾੜਾ ਜਿਹਾ ਗੇਟ ਫੜ ਕੇ ਰੱਖ।
ਐਉਂ ਕਰ ਪੁੱਤ, ਦੇਖ ਜਿਹੜੀ ਕੱਲ ਇਹਦੀ ਜ਼ਿੰਦਗੀ 'ਚ ਕਿਤੇ ਖਰਖਰਾ ਜਦੋਂ ਮਾਰਿਆ ਹੀ ਨਹੀਂ ਆਪਾਂ, ਹੁਣ ਇਹ ਵਿਚਾਰਾ ਅੱਜ ਕਿਵੇਂ ਮਰਾ ਲੇ।
ਮਰਾ।
ਵੀ ਸੱਚੀ ਗੱਲ ਤੁਸੀਂ ਦੱਸੋ ਨਾ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਸਾਥੋਂ ਯਾਰ ਇਹਦੇ ਵਿਚਾਰੇ ਦੇ ਕਦੇ ਖਰਖਰਾ ਨਹੀਂ ਵੱਜਿਆ। ਬਈ ਜੇ ਆਪਾਂ ਸਾਰੀ ਜ਼ਿੰਦਗੀ ਦੇ ਘੰਟੇ ਰਲਾਉਣੇ ਹੋਣ ਤਾਂ 2 ਘੰਟੇ ਬਣਨਗੇ ਮਸਾਂ। ਉਹ ਦੇਖੀ ਸਵਾਦ ਆਉਂਦਾ ਉਹਨੂੰ ਖਰਖਰੇ ਦਾ, ਦੇਖੀ ਆਹ ਦੇ ਸੋਲੀ ਪਾਰਾ ਦਾ ਤੇ ਆ ਦੰਦੀ ਵੱਢਣ ਨੂੰ ਜੀ ਕਰਦਾ ਤੇਰੇ। ਆਹ ਦੇ
ਖੜ ਜਾ।
ਦੰਦੀ, ਆਹ ਦੇ ਦੰਦੀ ਕਰਦੇ ਕਰਦੇ ਪੁੱਤ ਜਾਂ ਤਾਂ ਨਾ ਬੰਨ ਲਈਦਾ ਹੁੰਦਾ ਘੋੜਾ ਖਰਖਰਾ ਮਾਰਨ ਵਾਲਾ, ਜਾਂ ਨਾ ਇਹਦੇ ਉਹ ਅੰਗਰੇਜ਼ਾਂ ਵਾਂਗੂ ਨਾ ਨੱਕ ਤੇ ਲਾ ਦੇਵੇ ਪੱਟੀ ਜੀ।
ਨਾ ਫਿਰ ਖੜ ਜਾਂਦਾ ਹੁੰਦਾ ਵਾ। ਅੱਗੇ ਖੜ ਜਾਂਦਾ ਹੁੰਦਾ ਜੀ ਮਸਤ ਹੈ। ਖੜ ਜਾ, ਖੜ ਜਾ,
ਬਾ ਠੀਕ ਆ।
ਜਾਮ ਲੈ ਲਿਆ ਤੈਨੂੰ ਦੇਖ ਕੇ।
ਓਏ ਵਾਸਤੇ ਆ ਵਾ ਖੁਰ ਭਾਲਦਾ ਮੂੰਗਫਲੀ ਖਾ ਕੇ ਹਟਿਆ ਮੈਥੋਂ ਬੀਬੀ ਇਹ।
ਖੜ ਜਾ ਯਾਰ ਪੋਰਸ, ਖੜ ਜਾ।
ਬੰਨ ਲਾ ਪੁੱਤ, ਬੰਨ ਲਾ, ਬੰਨ ਲਾ, ਲਗਾਮ ਭਾਲ ਕੇ ਲਗਾਮ ਪਾ ਕੇ ਮੈਨੂੰ ਫੜਾ ਦੇ ਇੱਧਰਲੇ ਪਾਸੇ।
ਆਹੋ। ਨਹੀਂ ਨਹੀਂ, ਉੱਥੇ
ਹੈਂ,
ਜੇ ਉਹ ਫੜਾਇਆ ਲਗਾ।
ਮੈਂ ਲਗਾਮ ਪਾਉਣਾ। ਇਹ ਨਾ ਪਈ ਆ ਬੀਬੀ।
ਆ ਨਹੀਂ ਪਈ।
ਹੁਣ ਸੌਖਾ ਰਹੇਗਾ, ਹੁਣ ਲੁਕਦਾ ਨਹੀਂ ਹੈ।
ਲੈ ਸਾਹਿਲ ਲਗਾਮ ਪਾ, ਤੇਰੇ ਬੂਟ ਪਾਏ ਆ ਪੁੱਤ?
ਨਹੀਂ।
ਫਿਰ ਗੌਰ ਨਾ ਪਾਈ ਤੇਰੇ ਪੈਰਾਂ ਤੇ। ਪੈਰਾਂ ਤੇ ਪੈਰ ਧਰ ਦੂੰ।
ਇਹ ਨਾ ਬਾਹਰ ਬੂਰ ਹੁਣ ਘੱਟ ਜਾਂਦੇ ਆ।
ਉਹ ਜਦੋਂ ਪਾਉਣ ਲੱਗੇ ਨਾ ਮੱਲੋ ਮੱਲੀ ਪੈਰਾਂ ਤੇ ਪੈਰ ਧਰਿਆ ਜਾਂਦਾ, ਕਿਉਂਕਿ ਨੇੜੇ ਵਾਲੇ ਉੱਠ ਜਾਂਦੇ ਨਾ ਫਿਰ ਆਪਾਂ ਘੋੜੇ ਦੇ, ਉਦੋਂ ਪਤਾ ਨਹੀਂ ਹੁੰਦਾ। ਹਾਂ ਹੋ ਗਈ ਗੱਲ ਮੇਰੀ। ਹਾਂ ਲਿਆ ਆ ਮੈਨੂੰ ਫੜਾ ਦੇ ਲਗਾਮ, ਫਿਰ ਹੁਣ ਇਹ ਬਾਹਰ ਨਾ ਜਾਓ, ਇੱਧਰ ਨੂੰ ਨਾ ਕਰੂਗਾ ਹਮਲਾ।
ਲੜਾਈਆਂ ਬਹੁਤ ਕਰਦਾ ਹੈ।
ਆ ਮੈਨੂੰ ਫੜਾ ਦੇ ਲੈ, ਆ ਮਾਰਦੇ ਹੁਣ, ਮਾਰਦੇ ਦਵਾ ਦਵਾ, ਮਾਰਦੇ ਮਾਰਦੇ।
ਆਖੇ ਛੱਡ ਪੁੱਤ, ਹਟ। ਹਾਏ,
ਹਾਂ ਚੱਲ ਹੁਣ ਮਾਰਦੇ ਮਾੜਾ ਜਿਹਾ ਸਾਫ਼ ਜਿਹਾ ਵੀਡੀਓ 'ਚ ਸਾਫ਼ ਜਿਹਾ ਵਧੀਆ ਲੱਗੂ। ਘਰੇ ਤਾਂ ਇਹ ਜਿਹੋ ਜਿਹਾ ਲੱਗਦਾ ਉਹੋ ਜਿਹਾ ਲੱਗਦਾ ਹੀ ਆ। ਘਰੇ ਤਾਂ ਇਹਦੀ ਬੂਤੀ ਜਿਹੇ ਜਿਹੀ ਹੈਗੀ ਹੈਗੀ ਹੋਈ ਆ।
ਸੇਮ ਹੀ ਹੈ।
ਇਹਦੇ ਕੰਨ ਆਏ ਕਾਹਤੋਂ ਆ? ਕੰਨ
ਵਾਲੇ ਨਿੱਕੇ
ਪੁੱਠੇ ਆ। ਦੂਜੇ ਘੋੜਿਆਂ ਦੇ ਕੰਨ ਸਿੱਧੇ ਹੁੰਦੇ, ਇਹਦੇ ਵੀ ਕੰਨ ਪੁੱਠੇ ਆ।
ਜਾਣ ਕੇ ਕਰਦਾ ਹੁਣ।
ਇਹ ਮੇਰੇ ਪੁੱਤ ਦੇ ਕੰਨ ਪੁੱਠੇ ਆ ਨੀ ਬੁੱਗੀ ਦੇ।
ਚਲੋ ਜੀ, ਬਾਹਲਾ ਭੈੜਾ। ਅੱਜ ਇਹਨੂੰ ਖੁੱਲੇ ਥਾਂ 'ਚ ਪਹਿਲੀ ਵਾਰ ਛੱਡ ਕੇ ਦੇਖਣਾ। ਨਿੱਕੇ ਨਿਆਣੇ ਹੁੰਦੇ ਨੂੰ ਤਾਂ ਆਪਾਂ ਛੱਡਦੇ ਰਹੇ ਹਾਂ ਖੇਤ, ਤੇ ਇਹਨੂੰ ਕਿਤੇ ਖੁੱਲਾ ਨਹੀਂ ਛੱਡਿਆ। ਊਂ ਕਾਠੀ ਪਾ ਕੇ ਤਾਂ ਬਥੇਰੇ ਭਜਾਇਆ, ਖੁੱਲਾ ਨਹੀਂ ਛੱਡਿਆ। ਖੁੱਲਾ ਛੱਡ ਕੇ ਦੇਖਣਾ ਵੀ ਕੀ ਕਰਦਾ ਹੈ, ਇਲਤ ਕਰਦਾ ਨਹੀਂ ਕਰਦਾ, ਦਿਲ ਤੇ ਚਲਾਉਂਦਾ ਨਹੀਂ ਚਲਾਉਂਦਾ, ਫੜਿਆ ਜਾਂਦਾ ਛੱਡੇ ਤੋਂ ਬਾਅਦ ਕਿ ਨਹੀਂ ਫੜਿਆ ਜਾਂਦਾ।
ਨਾ ਪੋਰਸੀ।
ਇਹ ਵੀ ਚੈਲੰਜ ਹੋਊਗਾ ਆਪਣੇ ਲਈ, ਹਨਾ?
ਜੇ ਮਾੜਾ ਹਨੇਰਾ ਜਿਹਾ ਹੋ ਗਿਆ ਫੇਰ ਤਾਂ ਆ ਜੂਗਾ।
ਫੇਰ ਤਾਂ ਡਰਦਾ ਵਾਲਾ ਇਹ ਕੱਲਾ ਦਾ ਭੂਤਾਂ ਆ ਜਾਂਦੀਆਂ, ਨੇਰੇ 'ਚ ਤਾਂ ਆ ਜਾਊਗਾ ਕੋਲੇ।
ਤੇ ਰੇਤਾ ਹੀ ਨਿਕਲੀ ਤੁਰਿਆ ਹੁੰਦਾ।
ਬਸ ਪੁੱਤ ਬਸ ਕਰ, ਬਸ ਕਰ, ਤੂੰ ਬਾਹਲਾ ਨਾ ਮਾਰੇ, ਐ ਚਮਕਣ ਨਹੀਂ ਲੱਗਿਆ ਹੁਣ ਇਹ, ਸ਼ੋਅ ਕੁਆਲਿਟੀ ਨਹੀਂ ਬਣਨ ਲੱਗਿਆ ਇੰਨੇ ਟਾਈਮ ਨਾਲ। ਇਹ ਨਿੱਤ ਕਰਨਾ ਪੈਂਦਾ ਉਹ ਕੰਮ। ਆ ਜਾ ਤੂੰ ਬਾਹਰ ਆ ਜਾ, ਆ ਜਾ ਮੇਰਾ ਸ਼ੇਰ, ਆ ਜਾ ਮੇਰਾ ਸ਼ੇਰ। ਆ ਫੜ ਲਾ ਲਗਾਮ, ਆ ਮੇਰੇ ਹੱਥ 'ਚੋਂ ਧੂਈ ਜਾਂਦਾ ਇਹ।
ਫੜ ਜਾ, ਛੱਡ ਦੇ।
ਆ ਮੈਂ ਛੱਡਤੀ, ਲੈ ਮੈਂ ਤਾਂ ਲਗਾਮ ਛੱਡਤੀ, ਮੈਂ ਬਾਹਰ ਖੋਲਤਾ।
ਬਾਹਲਾ ਸਿਆਣਾ।
ਆ ਜਾ ਕਰ, ਆ ਜਾ, ਆ ਜਾ, ਆ ਜਾਓ ਜੀ, ਬਾਹਰ ਆ ਜਾਓ, ਪਾਪੇ ਕੋਲੇ ਆ ਜਾਓ। ਸੋਲੀ ਇੱਕ ਪਾਸਿਓਂ ਘੋੜਾ ਕਿਹਨੇ ਫੜ ਲਿਆ? ਇੱਕ ਪਾਸੇ ਘੋੜਾ ਬੁੱਧੂ ਨੇ ਫੜ ਲਿਆ ਕਿਤੇ ਆਪਣੇ ਨੇ,
ਮੈਂ ਕਿੱਥੋਂ ਦੀ ਲੰਘੂ, ਇੱਧਰ ਆ
ਇੱਕ ਪਾਸੇ ਬੁੱਧੂ ਬੰਦੇ ਨੇ ਘੋੜਾ ਫੜ ਲਿਆ। ਇਹ ਸਾਰੀ ਦੁਨੀਆ ਤੋਂ ਬੁੱਧੂ ਬੰਦੇ ਨੇ ਘੋੜਾ ਫੜ ਲਿਆ। ਪ੍ਰੀਤ ਘੋੜਾ ਫੜ ਲੈਂਦਾ ਇਹ। ਕਿਹਨੇ ਘੋੜਾ ਫੜ ਲਿਆ ਸੀ? ਪੋਰਸ ਕਿਹਨੇ ਫੜ ਲਿਆ ਸੀ? ਬੁੱਧੂ ਬੰਦੇ ਨੇ।
ਖੜ ਜਾ।
ਚਲੋ ਫਿਰ ਤੋਰੋ, ਤੁਰਿਆ ਚੱਲ ਆਈ। ਲੈ ਐਂ ਕਰ ਪ੍ਰੀਤ, ਨਾਲ ਇੱਕ ਆਹ ਫੜ ਲਾ, ਇਹ ਰਾਹ 'ਚ ਕਿਸੇ ਤੇ ਦਲੱਤਾ ਦਲੁੱਤਾ ਨਾ ਮਾਰੇ। ਇੱਕ ਪਾਸੇ ਬਾਗ ਪਾ ਕੇ ਚਾਬੀਆਂ ਚੱਕ ਲਈਆਂ ਹੈਂ
ਤੁਸੀਂ ਫੜ ਲਓ, ਮੈਂ ਕੈਮਰਾ ਫੜ ਲਊ।
ਇੱਕ ਪਾਸਿਓਂ ਨਾ। ਨਹੀਂ ਮੈਂ ਐ ਸੀਨ ਲਾਉਂ, ਐ ਜਾਂਦੇ ਦੇ। ਇੱਕ ਬਾਗ ਲਿਆ ਹੋਰ ਫਿਰ, ਤੇ ਜਾਂ ਫਿਰ ਚੁੱਪ ਕਰਕੇ ਸੋਲ ਨੂੰ ਉੱਤੇ ਹੀ ਵਾਹ ਦਿੰਨੇ ਆ।
ਹਾਂ ਹਾਂ, ਸੋਲੀ ਉੱਤੇ ਬਹਿ ਗਏ।
ਉੱਤੇ ਵਾਹ ਦੇ ਯਾਰ, ਕੰਮ ਮੁਕਾ। ਮੈਂ ਕਿਸੇ ਦੇ ਲੱਤਾਂ ਮਾਰੂ ਕਿਸੇ ਰਾਹ 'ਚ, ਕੀ ਪਤਾ ਹੁੰਦਾ ਜਾਨਵਰ ਦਾ ਹਨਾ, ਘੁੰਮ ਘੁੰਮ ਜੇ ਹੈਂ।
ਪਾਲਾ ਕਾਠੀ ਜੀ ਉੱਥੋਂ।
ਉੱਤੋਂ ਗੱਦੀ ਸਿੱਟ ਲਾ, ਗੱਦੀ ਜੀ ਸਿੱਟ ਲਾ ਇਹਦੇ ਉੱਤੇ।
ਸੋਲੀ ਆਏ ਲੈ ਆ ਇੱਥੇ ਪਾਲੇ ਨੇ ਗੱਦੀ ਜੀ ਸੱਟ ਲਾ ਵਾ।
ਬਸ ਪੁੱਤ ਬਸ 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 ਬਸ। ਮੈਂ ਪੋਲੀ ਜੀ ਬੰਨ ਦਿੰਨਾ।
ਖੜ
ਹਾਂ ਨਿੱਕੇ ਦਾ ਫੋਨ ਫਾਨ ਆਊਗਾ।
ਲੈ ਆਵਾਂਗੇ ਕੋਈ ਨਾ। ਉਹ ਤਾਂ ਲੈ ਨੇਰੀ ਆਉਣਗੇ।
ਹੈਂ
ਬਾਹਲਿਆ ਮੈਂ ਕਿਹਾ ਮੈਂ ਲਿਆਉਂਗਾ।
ਜਾਂ ਪੋਲੀ 'ਚ ਕੋਈ ਬੰਨ ਦਿੰਨਾ।
ਬੰਦ ਹੋ।
ਚੱਲ ਇੱਕ ਦਿਨ ਮੈਂ ਅੱਗੇ ਵੀ ਮੈਂ ਵਾਅਦਾ ਕੀਤਾ ਸੀ, ਵੈਸੇ ਹੁਣ ਵੀ ਤੁਹਾਡੇ ਨਾਲ ਦੁਬਾਰਾ ਵਾਅਦਾ ਕਰਦਾ। ਗੱਦੀ ਤੇ ਬਹਿਣਾ, ਡਾਇਰੈਕਟ ਬਹਿਣਾ ਤੇ ਕਾਠੀ ਤੇ ਬਹਿਣਾ, ਤਿੰਨਾਂ ਚੀਜ਼ਾਂ ਦੇ ਵਿੱਚ ਕੀ ਡਿਫਰੈਂਸ ਹੁੰਦਾ, ਪੂਰੀ ਡਿਟੇਲ ਨਾਲ ਵੀਡੀਓ ਬਣਾਉਂਗਾ ਇੱਕ। ਗੱਦੀ 'ਚ, ਡਾਇਰੈਕਟ ਬਹਿਣ 'ਚ ਤੇ ਕਾਠੀ 'ਚ, ਇਹ ਤਿੰਨਾਂ ਚੀਜ਼ਾਂ ਦਾ ਕੀ ਘੋੜੇ ਤੇ ਕੀ ਇਫੈਕਟ ਹੈ, ਬੈਠਣ ਤੇ ਕੀ ਇਫੈਕਟ ਹੈ, ਤਿੰਨਾਂ ਚੀਜ਼ਾਂ 'ਚੋਂ ਸਭ ਤੋਂ ਜ਼ਿਆਦਾ ਕਾਮਯਾਬ ਰਾਈਡ ਕਿੱਥੇ, ਮਤਲਬ ਜਿਹੜੀ ਪੂਰੀ ਆਪਾਂ ਸਹੀ ਰਾਈਡ ਕਹਿ ਲਈਏ ਉਹ ਕਾਹ ਤੇ ਹੁੰਦੀ ਆ, ਪੂਰਾ ਫੈਕਟ ਦੇ ਨਾਲ ਆਪਾਂ ਗੱਲ ਕਰਾਂਗੇ। ਫਿਲਹਾਲ ਆਪਾਂ ਗੱਦੀ ਤੇ ਘੋੜੇ ਨੂੰ, ਘੋੜੇ ਦੀ ਗੱਦੀ ਤੇ ਬੰਦੇ ਨੂੰ ਬਹਾਉਂਦੇ ਹਾਂ ਅੱਜ। ਚਲੋ ਸ਼ਾਬਾਸ਼, ਹੁਣ ਇੰਨੇ ਨਾਲ ਸਿੱਧਾ ਤੁਰਿਆ ਜਾਊਗਾ। ਹੌਲੀ ਤੋਰੀ, ਹੌਲੀ ਹੌਲੀ ਪ੍ਰੀਤ, ਆਪਾਂ ਮੋਟਰਸਾਈਕਲ ਚੱਕ ਲਿਆ, ਚਾਬੀਆਂ ਚੱਕ ਲਿਆ। ਹੌਲੀ ਤੋਰੀ, ਹੌਲੀ ਹੌਲੀ ਹੌਲੀ। ਸੋਲੀ ਗੱਲਬਾਤ ਪੂਰੀ ਏ, ਗੱਲਬਾਤ ਪੂਰੀ ਏ, ਨੀ ਗੱਲਬਾਤ ਪੂਰੀ ਏ। ਚੱਲ ਮੇਰਾ ਪੋਰਸ, ਚੱਲ ਮੇਰਾ ਪੋਰਸ। ਆ ਲੈਣ ਦੇ ਮੋਟਰਸਾਈਕਲ ਵਾਲੇ ਨੂੰ, ਫਿਰ ਚੱਲਦੇ ਹਾਂ ਆਪਾਂ। ਹਾਂ, ਇਹ ਨਾ ਆਪਣੇ ਪਿੰਡ ਤੋਂ ਬਾਹਰ-ਬਾਹਰ ਇੱਕ ਸਕੂਲ ਹੈ, ਸਕੂਲ ਦੀ ਬਿਲਡਿੰਗ ਹੈ ਜਿਹੜੀ ਉਹ ਖਾਲੀ ਹੈ ਸੱਜਣੋ। ਉੱਥੇ ਆਪਾਂ ਫਿਰ ਵੀਡੀਓ ਸ਼ੂਟ ਕਰ ਲਾਂਗੇ ਕਿ ਨਹੀਂ, ਉਹਦੇ ਵਿੱਚ ਫਿਰ ਤਾੜਨਾ ਸੌਖਾ ਹੋ ਜਾਂਦਾ ਜਾਨਵਰ। ਆ ਗਿਆ? ਨਹੀਂ, ਇਹ ਤਾਂ ਹੋਰ ਨਾ ਹੀ ਬਹਿ ਜਾਣੇ, ਤਾਂ ਛਰਨੇ ਵਾਲਾ ਕੇਸ ਹੀ ਹੋ ਜਾਣਾ ਸੀ ਮੇਰੇ ਨਾਲ। ਹੈਂ ਸੁਣ ਥੋੜਾ ਜਿਹਾ ਮੈਨੂੰ, ਹਾਂ ਹਾਂ ਨਗਾਲਾ ਨਗਾਲਾ ਪੁੱਤ ਨਗਾਲਾ, ਮੈਨੂੰ ਨਾ ਘੋੜਾ ਥੋੜਾ ਜਿਹਾ ਪਿਛਲੇ ਹਿੱਸੇ ਤੋਂ ਮੈਨੂੰ ਮਾੜਾ ਜਿਹਾ ਘੋੜਾ ਆਪਣਾ ਕਮਜ਼ੋਰ ਹੋ ਗਿਆ ਲੱਗਦਾ ਕਿ। ਹੈਂ ਪ੍ਰੀਤ, ਥੋੜਾ ਜਿਹਾ ਪੁੱਠੇ ਜੇ ਤੋਂ ਮੈਨੂੰ ਨਾ ਥੋੜਾ ਜਿਹਾ, ਲੈ ਮੈਨੂੰ ਫੜਾ ਦੇ ਕੈਮਰਾ, ਹੋ ਜਾਂਦਾ। ਉੱਥੇ ਜਾ ਕੇ ਖੁੱਲ੍ਹਾ ਛੱਡਾਂਗੇ, ਖੁੱਲ੍ਹਾ ਛੱਡ ਕੇ ਪਤਾ ਲੱਗੂਗਾ ਕੀ ਕਰਦਾ। ਥੋੜੀ ਜਿਹੀ ਐਕਸਰਸਾਈਜ਼ ਵੀ ਪ੍ਰੀਤ ਆਪਾਂ ਘਟਾਤੀ, ਮੰਨਣੀ ਪਊਗੀ ਗੱਲ।
ਤਾਇਆ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਆਏ ਹੁਣ ਤੂੰ ਰੀਲਾਂ ਵਾਲੇ ਚੱਕਰ 'ਚ ਨਾ ਪੈ ਤੇ ਚੱਲ ਕੇ ਸਕੂਲ ਦਾ ਬਾਹਰ ਖੋਲ ਦਗੇ ਆਪਾਂ। ਹਾਂ ਪ੍ਰੀਤ, ਆ ਲੈ ਚਲੋ ਬਈ ਚਲੋ, ਚੱਲ ਬੰਦ ਕਰਤਾ। ਪ੍ਰੀਤ ਓਏ, ਘੋੜਾ ਤਾਂ ਉਹ ਆ ਗਿਆ। ਇੱਧਰ ਮਾੜਾ ਜਿਹਾ ਜਾ ਕੇ ਦੇਖ ਕੇ ਆ ਕਿ ਵੀ ਜੇ ਬਾਈ ਚਾਂਸ ਪਸ਼ੂ ਇੱਧਰ ਨੂੰ ਉੱਠ ਜੇ ਕਿੰਨਾ ਕੁ ਖਤਰਾ ਹੋ ਸਕਦਾ। ਦੇਖ ਇੱਥੋਂ ਤੱਕ ਤਾਂ ਕੋਈ ਖਤਰਾ ਨਹੀਂ ਗਾ, ਜੇ ਬਾਈ ਚਾਂਸ ਪਸ਼ੂ ਇੱਧਰ ਨੂੰ ਕਿਤੇ ਯਾਰ ਕਈ ਵਾਰੀ ਉੱਠ ਜਾ ਵੀ ਸਕਦਾ ਪਸ਼ੂ। ਇਦੋਂ ਗਾਂਹ ਜੇ ਇੱਧਰ ਲੰਘ ਜੇ,
ਲੰਘਣਾ ਹੀ ਨਹੀਂ, ਕਿੱਥੇ ਲੰਘੂਗਾ?
ਮਤਲਬ ਪਿੱਛੇ ਬੈਕ ਹੀ ਮੋੜਨਾ ਪਊ, ਫਸ ਸਕਦਾ ਪਸ਼ੂ ਜਾਣੀ ਦਾ, ਹਨਾ।
ਪਸ਼ੂ ਥੋੜੋ ਆ ਯਾਰ ਪ੍ਰੀਤ, ਯਾਰ ਘੋੜਾ ਯਾਰ ਉਹ ਪਸ਼ੂ ਥੋੜੋ ਆ। ਤੂੰ ਤਾਂ ਪਸ਼ੂ ਕਹੀ ਜਾਂਦਾ ਸੀ ਓਏ ਇਹਨੂੰ, ਇਹ ਮੇਰਾ ਬੱਚਾ। ਇੱਥੇ ਫਿਰ ਕੋਈ ਟੰਬਾ ਟੁੰਬਾ ਰੱਖ ਦਈਏ ਪੁੱਤ, ਐ ਹੋ ਬਾਲਾ ਬਾਲਾ ਜਿਹਾ ਲਿਆ ਕੇ ਰੱਖ ਦਈਏ, ਬਾਲਾ ਜਿਹਾ ਲਿਆ ਕੇ ਰੱਖ ਦਈਏ ਹਨਾ। ਲੈ ਉੱਤਰ ਜਾ ਸਾਹਿਲ, ਉੱਤਰ ਮੇਰਾ ਸ਼ੇਰ, ਉੱਤਰ ਜਾ, ਉੱਤਰ ਜਾ, ਆ ਖੋਲ ਦੇ। ਲੈ ਇੱਕ ਗੱਲ ਆ, ਆਪਾਂ ਗਲ 'ਚ ਪਟਾ ਨਹੀਂ ਰੱਖਿਆ ਹਨਾ, ਫੜਨਾ ਔਖਾ ਹੋ ਜਾਣਾ। ਤੇ ਇੱਕ ਗੱਲ ਤੁਹਾਨੂੰ ਸੱਚੀ ਦੱਸਾਂ ਵੀ ਇਹਦਾ ਭਰਾ ਉਹ ਦੰਦੀ ਵੀ ਵੱਢਦਾ, ਫੜਨ ਲੱਗਿਆ ਨੂੰ ਇਹਦਾ ਮਾੜੀ ਮੋਟੀ ਵੱਢਦਾ ਭਰਾ। ਹੁਣ ਇਹ ਸਾਰੇ ਰਾਹਾਂ ਦੀ ਇਨਕੁਆਰੀ ਕਰੂਗਾ ਵੀ ਇੱਥੋਂ ਆ ਚੱਕ। ਇਹ ਤਾਂ ਕੋਈ ਮਾਰ ਬੰਦਾ ਤਾਂ ਤੇਰੇ ਨਾਲ ਲੜੂਗਾ ਕਮੈਂਟਾਂ ਦੇ ਵਿੱਚ ਵੀ ਘੋੜੇ ਦਾ ਸਾਜ਼ ਨਹੀਂ ਥੱਲੇ ਸਿੱਟੀ ਦਾ ਹੁੰਦਾ। ਸਾਹਿਲ ਨਾ ਹੋ ਉੱਥੇ ਟੰਬਾ ਪਿਆ ਇੱਕ, ਉਹ ਚੱਕ ਕੇ ਹੋ ਬੰਦ ਕਰਦੀ ਪੁੱਤ ਰਾਹ। ਨਹੀਂ ਨਹੀਂ, ਫਿਰ ਉਹ ਇੰਜੋਏ ਨਹੀਂ ਕਰ ਸਕਣਾ ਇਹਨੂੰ ਭੱਜਦੇ ਨੂੰ। ਇਹ ਮੇਰਾ ਕਿਆ ਗੱਲਬਾਤ ਹੈ ਮੇਰੇ ਬੱਚੇ ਦੀ। ਉਹ ਤੁਹਾਡੀ ਭੈਣ, ਉਹ ਪ੍ਰੀਤ, ਉਹ ਪ੍ਰੀਤ, ਇਹ ਤਾਂ ਯਾਰ ਆਹ ਤਾਂ ਕਰਦਾ ਹੀ ਨਹੀਂ ਵੇਖਿਆ ਆਪਾਂ ਕਿਤੇ ਐ। ਪਤਾ ਨਹੀਂ ਮੇਰੇ ਕੈਮਰੇ 'ਚ ਆਇਆ, ਪਤਾ ਨਹੀਂ ਆਇਆ। ਓਏ ਆਹ ਸੀ ਵੀ ਤਾਂ ਐ ਕਰਦਾ ਓਏ, ਨੱਚਦਾ ਓਏ, ਇਹ ਤਾਂ ਮੇਰਾ ਬੱਲੂ ਨੱਚਦਾ ਓਏ। ਪੁੱਤ ਕਮਰਿਆਂ 'ਚ ਨਾ ਵੜ, ਪੱਕੇ ਥਾਂ ਤੇ ਤਾਂ ਪੁੱਤ ਤੁਸੀਂ ਅੱਕੇ ਪਏ ਆ। ਤੁਸੀਂ ਸੋਹਣਿਆ ਖੇਡਣ ਵਾਲੀ ਗੱਲ ਕਰੀਦੀ ਹੁੰਦੀ ਐ। ਇੱਥੋਂ ਘੋੜੀਆਂ ਗਈਆਂ ਨਾ, ਉੱਤੇ ਘੋੜੀਆਂ ਦੀ ਲਿੱਦ ਲੁੱਦਾ ਮਾੜੀ ਮੋਟੀ ਤੇ ਦੇਖ ਸੌਂਗਦਾ। ਚੱਲ ਉਧਰ ਖੇਡ, ਚਲੋ ਚਲੋ, ਖੇਡਦੇ ਹੁੰਦੇ ਆ ਸਿਆਣੇ ਬੱਚੇ। ਚਲੋ ਚਲੋ, ਚੱਲ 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 ਖੇਡ, ਚੱਲ ਚੱਲ ਖੇਡ, ਚੱਲ ਚੱਲ ਖੇਡ। ਆ ਦੇਖਿਆ ਕਿੱਡੀ ਚੰਦਰੀ ਆਦਤ ਹੁੰਦੀ ਆ, ਦੇਖਿਆ? ਆਹੀ ਆਦਤ ਘੋੜੀਆਂ ਨੂੰ ਆ, ਰਾਹ ਲੱਭਣਾ ਭੱਜਣ ਨੂੰ, ਰਾਹ ਲੱਭਣਾ ਭੱਜਣ ਨੂੰ, ਭੱਜਣ ਨੂੰ ਰਾਹ ਲੱਭਣਾ। ਸਾਹਿਲ ਸਾਹਮਣੇ ਨਾ ਹੋ, ਸਾਹਮਣੇ ਨਾ ਹੋ ਵੀ ਤਾਂ ਜੋ ਇਹਨੂੰ ਆਏ ਨਾ ਲੱਗੇ ਵੀ ਮੈਨੂੰ ਕਿਸੇ ਪਾਸਿਓਂ ਕੋਈ ਡਿੱਕਾ। ਚੱਲ ਚੱਲ ਚੱਲ, ਭੱਜ ਲਾ ਯਾਰ ਪੋਰਸ, ਐਂ ਕਾਹਤੋਂ ਕਰਦਾ ਤੂੰ ਤਾਂ ਖਾਣ ਤੇ ਹੋ ਗਿਆ। ਲੈ ਦੱਸ ਚੱਲ। ਉਹ ਪ੍ਰੀਤ ਓਏ, ਇਹਦੇ ਤਾਂ ਪਿੰਡੇ ਦੇ ਵਿੱਚ ਚਿੱਟੇ ਵਾਲ ਹੀ ਬਹੁਤ ਜ਼ਿਆਦਾ ਆ ਗਏ ਯਾਰ। ਤੇ ਇੱਕ ਗੱਲ ਹੋਰ ਆ, ਆਪਾਂ ਇਹ ਗੱਲ ਵੀਡੀਓ 'ਚ ਕਹੀ ਜਾਂਦੇ ਆ ਚਿੱਟੇ ਵਾਲ ਆ ਗਏ, ਲੋਕ ਤਾਂ ਕਲਫ ਲਾ।
ਆਪਾਂ ਤਾਂ ਬਦਨਾਮੀ ਕਰਨ ਤੇ ਹੋ ਗਏ ਘੋੜੇ ਦੀ। ਓਏ ਪ੍ਰੀਤ, ਓਏ ਚਿੱਟੇ ਵਾਲ, ਓਏ ਘੋੜੀ ਦੀ ਕਾਠੀ ਦੇ ਆ ਕਿ ਇਹਦੇ ਹੀ ਆ ਗਏ ਇਹ? ਮੈਂ ਤਾਂ ਨਾ ਇਹਦੇ ਆ ਗਏ। ਇਹ ਕਿਤੇ ਭੈਣਾ ਨੀਲਾ ਨਾ ਹੋ ਜੇ। ਇਹ 4 ਸਾਲ ਦੀ ਉਮਰ 'ਚ ਪਹਿਲਾ ਰਿਕਾਰਡ ਹੀ ਹੋਊਗਾ ਵੀ ਕੋਈ 4 ਸਾਲ ਦੀ ਉਮਰ 'ਚ ਘੋੜਾ ਨੀਲਾ ਹੋ ਚੱਲਿਆ। ਚੱਲ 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 ਚੱਲ, ਭੱਜ ਭੱਜ ਭੱਜ, ਚੱਲ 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 ਚੱਲ, ਭੱਜ ਚੱਲ ਭੱਜ ਚੱਲ ਭੱਜ ਚੱਲ ਭੱਜ ਚੱਲ ਭੱਜ ਚੱਲ ਭੱਜ ਚੱਲ ਭੱਜ ਚੱਲ। ਮੈਂ ਸੋਟੀ ਚੱਕਣ ਦੇ ਫਿਰ ਹੁਣ ਸਹੀ। ਚੱਲ ਚੱਲ, ਹਾਂ ਹੁਣ ਸੂਤ ਆਇਆ ਕੰਮ, ਹੁਣ ਗੱਲ ਬਣੀ ਆ, ਹੁਣ ਗੱਲ ਬਣੀ ਆ। ਚੱਲ ਆ ਦੇਖ, ਦੇਖ ਅੰਨਾ ਹੋਇਆ ਬਈ। ਜਿਹੜਾ ਇੰਨਾ ਵਿਚਾਲੇ ਗਰਾਊਂਡ ਆ ਉਹ ਚ ਨਹੀਂ ਭੱਜਣਾ, ਦਰਖਤਾਂ 'ਚ ਵੱਜਣਾ। ਆਹ ਦੇਖ ਦੇਖ, ਦਰਖਤਾਂ 'ਚ ਵੱਜਣਾ, ਉਹੀ ਤਾਂ ਗੱਲ ਹੈ, ਖੰਭਿਆਂ 'ਚ ਵੱਜਣਾ, ਦਰਖਤਾਂ 'ਚ। ਸਿਆਣਾ ਬਣਨਾ ਵੀ ਮੈਂ ਸਿਆਣਾ, ਮੈਨੂੰ ਅਕਲ ਆ। ਲੈ ਇਹ ਲੈ, ਤੇ ਆ ਵੀਡੀਓ ਦੇਖ ਕੇ ਕੌਣ ਕਹੂਗਾ ਵੀ ਤੈਨੂੰ ਅਕਲ ਆ? ਸਾਰੇ ਲੋਕ ਕਹਿਣਗੇ ਬੇਅਕਲ ਘੋੜਾ। ਇਹ ਲੈ ਲੈ, ਸ਼ੈੱਡ 'ਚ ਵੜਦਾ ਸੁਲੀ, ਸ਼ੈੱਡ 'ਚ ਵੜਦਾ ਪ੍ਰੀਤ, ਸ਼ੈੱਡ 'ਚ ਵੜਦਾ। ਹੁਣ ਨਾ ਉੱਥੇ ਘੋੜਾ ਦਿਸੂਗਾ, ਘੋੜਾ ਦਿਸੂਗਾ ਯਾਰ ਉੱਥੇ।
ਉਹ ਉੱਥੇ ਇਹਨੇ ਉਧਰ ਹੀ ਜਾਈ ਜਾਣਾ ਉੱਥੇ ਫਿਰ।
ਹਾਂ ਘੋੜਾ ਦਿਸ ਗਿਆ ਨਾ ਇੱਕ ਵਾਰੀ, ਇਹਨੂੰ ਸੀਸਾ ਦਿਸ ਗਿਆ, ਸੀਸੇ 'ਚ ਘੋੜਾ ਦਿਸ ਗਿਆ, ਉੱਤੇ ਘੋੜੀਆਂ ਨੂੰ ਦਿਸ ਗਿਆ ਨਾ ਉੱਤੇ।
ਇਹਨੂੰ ਦਿਸ ਨਾ ਜਾਵੇ। ਸੁਣ ਸੁਣ, ਪਈ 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 ਇਹਨੇ ਬੰਦ।
ਇਹਨੂੰ ਸੀਸੇ 'ਚ ਜੇ ਘੋੜਾ ਦਿਸ ਗਿਆ ਸੋਲ, ਇਹ ਗੇੜੇ ਨਾਲ ਉੱਥੇ ਸੀਸਾ ਹੀ ਦੇਖੀ ਜਾਣਾ ਇਹਨੇ। ਉਹ ਤੇ ਜੀ ਚਲੋ ਬਾਈ, ਚਲੋ ਬਾਈ, ਚਲੋ। ਇਹ ਤਾਂ ਗਰਮੀ ਹੁਣ ਹੋਇਆ, ਡਿੱਗੂਗਾ ਤਿਲਕ ਕੇ। ਵਿੱਚ ਥਾਂ ਪੱਕਾ ਆ ਜਾਂਦਾ ਨਾ। ਆਪਾਂ ਪ੍ਰੀਤ ਪਤਾ ਕੀ ਕਰ ਦਈਏ, 2-3 ਟਰਾਲੀਆਂ ਨਾ ਮਿੱਟੀ ਦੀਆਂ ਲਿਆ ਕੇ ਤੇ ਜਿਹੜੀ ਆ ਫਰਸ਼ਾਂ ਏ ਇਹਨਾਂ ਦੇ ਉੱਤੇ ਮਿੱਟੀ ਪਾ ਦਈਏ। ਹੈਂ ਓਏ,
ਅੱਗਾਂ ਬਾਣ ਵਿਹਲੇ ਹੋ ਜਾਣੇ ਆ।
ਲੜਾਈ ਕਰਦਾ ਦਰਖਤ ਨਾ। ਨਹੀਂ ਨਹੀਂ, ਖੜ ਲੈਂਦੇ ਖੜ ਲੈਂਦੇ। ਹੁਣ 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 ਤਾਂ ਕੈਮਰੇ ਤੇ ਪ੍ਰੀਤ ਪੋਜ ਦੇਣ ਵਾਲੇ ਤੈਨੂੰ ਪੋਜ ਦੇਊਗਾ ਹੁਣ ਨੈਕਸਟ ਲੈਵਲ ਵਾਲੇ, ਕਿਉਂਕਿ ਹੁਣ ਖੁੱਲ ਚੁੱਕਿਆ। ਹਜੇ ਤਾਂ ਆ ਸੀ ਆ ਸੀ ਆ ਸੀ। ਕਮਲਾ ਹੋ ਗਿਆ ਪ੍ਰੀਤ, ਆਪਣੇ ਕੋਲੇ ਆ, ਆਪਣੇ ਕੋਲੇ ਆ ਗਿਆ।
ਹਾਂ, ਸਾਡੇ ਕੋਲੇ ਹੈ ਨਹੀਂ ਕੋ।
ਉਹ ਪ੍ਰੀਤ ਤੇ ਛਾਤੀ 'ਚ ਵੀ ਵਾਲ ਚਿੱਟੇ ਆ ਗਏ। ਹੂੰ
ਅਵਲਕ ਹੋ ਜਾਣਾ ਇਹਨੇ।
ਅਬਲਕ ਘੋੜਾ ਬਣੂ, ਚੰਬਾ ਘੋੜਾ ਬਣੂ ਇਹਦਾ।
ਚੱਲ ਚੱਲ ਚੱਲ, ਸਾਡੇ ਕੋਲੇ ਹੈ ਨਹੀਂ ਕੋ। ਚੱਲ ਚੱਲ।
ਇਹ ਯਾਰ ਪ੍ਰੀਤ, ਇਹ ਗੱਲ ਨਾ ਸਵਾਲ ਪੁੱਛਣਾ ਪਊਗਾ ਇਹ ਘੋੜਿਆਂ ਦੇ ਮਾਹਰਾਂ ਬੰਦਿਆਂ ਨੂੰ ਵੀ 4 ਸਾਲ ਤੋਂ ਬਾਅਦ ਵੀ ਕੋਈ ਨੀਲਾ ਹੋ ਸਕਦਾ। ਪ੍ਰੀਤ ਹੁਣ ਇਹ ਨਾ ਵਿਚਾਲੇ ਆ ਕੇ ਦਰਖਤਾਂ ਕੋਲੇ ਖੜੂਗਾ ਐਸ ਵਾਰ, ਨੈਕਸਟ ਲੈਵਲ ਵਾਲੀ ਐਨਰਜੀ ਦਿਖਾਊਗਾ ਇਹ। ਅਗਲਾ ਕਹਿੰਦਾ ਯਾਰ ਰਿੰਗ 'ਚ ਭਜਾਇਆ ਹਨਾ 10 ਮਿੰਟ 20 ਮਿੰਟ ਕੀ ਬਣਦਾ, ਲੈ ਹੁਣ 7 ਮਿੰਟ ਆ ਕੈਮਰਾ ਦੀ ਰਿਕਾਰਡਿੰਗ ਚੱਲਦੀ ਕਰਕੇ ਲੈ 7 ਮਿੰਟ ਭੱਜਿਆ ਇਹ। ਤੇ ਜਦੋਂ ਰਾਈਡ ਕਰਦੇ ਆ ਆਪਾਂ ਤੇ ਉਦੋਂ ਆਪਾਂ ਘੰਟਾ ਸਵਾ ਘੰਟਾ ਕਰਦੇ ਆ ਰਾਈਡ। ਤੇ 7 ਮਿੰਟਾਂ ਨਾਲ ਇਹਦਾ ਕੀ ਬਣ ਗਿਆ ਹੋਊਗਾ, ਹੈਂ? ਕਿਹੜੇ ਇਹਦੇ ਮਸਲ ਬਣ ਜਾਣਗੇ 7 ਮਿੰਟਾਂ। ਚੱਲ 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 ਚੱਲ। ਯਾਰ ਆਪਾਂ ਤਾਂ ਇਹਦੀ ਕੋਈ ਸਕਿਨ ਤੇ ਕੋਈ ਚੀਜ਼ ਵੀ ਨਹੀਂ ਇਹੋ ਜਿਹੀ ਲਾਈ ਵੀ ਆਪਾਂ ਕਹਿ ਦਈਏ ਵੀ ਫਲਾਨੀ ਚੀਜ਼ ਇਹ ਤੇ ਰਿਐਕਟ ਨਾ, ਹੈਂ ਵੀ ਆਪਦੀ ਲੈਦੀ ਇਹ ਤੇ ਕੋਈ ਕਰ ਗਈ ਹੋਵੇ ਅਸਰ। ਯਾਰ ਵੀਰੇ ਨਾ ਕਮੈਂਟ ਬਾਕਸ ਦੇ ਵਿੱਚ ਯਾਰ ਮੈਨੂੰ ਨਾ ਪਲੀਜ਼ ਦੱਸਿਓ, ਮੇਰਾ ਐਕਸਪੀਰੀਅੰਸ ਇਹ ਕਹਿੰਦਾ ਵੀ ਜੇ ਕਿਸੇ ਵੀ ਘੋੜੇ ਨੇ ਨੀਲਾ ਹੋਣਾ ਹੋਵੇ, ਦੇਖੋ ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਇਹਦਾ ਦਾਦਾ ਨੀਲਾ, ਇਹਦਾ ਪੜਦਾਦਾ ਨੀਲਾ, ਇਹਦਾ ਨਕੜ ਦਾਦਾ ਨੀਲਾ, ਇਹਦੀ ਮਾਂ ਨੀਲੀ, ਇਹਦਾ ਨਾਨਾ ਨੀਲਾ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਇਹਦਾ ਖਾਨਦਾਨ ਨੀਲਿਆਂ ਤੋਂ ਸ਼ੁਰੂ ਹੋਇਆ। ਪਰ ਇਹ ਕਾਲਾ ਰਿਹਾ ਤੇ ਪਰ ਹੁਣ ਇਹ ਆਪਦੇ ਪਿੰਡੇ ਦੇ ਵਿੱਚ ਲਗਾਤਾਰ ਚਿੱਟੇ ਵਾਲ ਪੱਟ ਰਿਹਾ ਹੈ, ਲਗਾਤਾਰ ਚਿੱਟੇ ਵਾਲ ਆਈ ਜਾਂਦੇ ਆ। ਪਰ ਜੇ ਤੁਸੀਂ ਮੇਰੀ ਗੱਲ ਮੰਨੋ, ਮੇਰਾ ਤਾਂ ਮੈਨੂੰ ਇਹ ਅੱਜ ਹੀ ਪਤਾ ਲੱਗਿਆ ਵੀ ਇਹਨੇ ਚਿੱਟੇ ਵਾਲ ਇਹਦੇ ਇੰਨੇ ਆ ਗਏ ਆ। ਤਾਂ ਦੇਖੋ ਮੈਂ ਹਰ ਰੋਜ਼ ਘੋੜੇ ਨੂੰ ਦੇਖਦਾ, ਇਸ ਹਿਸਾਬ ਨਾਲ 5-7 ਦਿਨਾਂ ਦੇ ਵਿੱਚ ਹੀ ਆਏ ਆ ਇੰਨੇ ਚਿੱਟੇ ਵਾਲ। ਵੀ ਐ ਕੋਈ ਘੋੜਾ 4 ਸਾਲ ਦੀ ਉਮਰ 'ਚ ਨੀਲਾ ਹੋ ਸਕਦਾ? ਮੈਨੂੰ ਦੱਸਿਓ ਪਲੀਜ਼ ਇਸ ਗੱਲ ਨੂੰ ਵੀ ਪ੍ਰੀਤ ਕਿਤੇ ਕਿਤੇ ਨੀਲਾ ਹੀ ਨਾ ਹੋ ਜੇ, ਇਹ ਨੀਲਾ ਘੋੜਾ ਰੱਖਣ ਵਾਲੀ ਇੱਛਾ ਬਣਾ ਕਿਤੇ ਪੂਰੀ ਕਰਦੇ। ਇਹ ਮੇਰਾ ਪੋਰਸ ਆ ਯਾਰ, ਦੇਵਤਾ ਇਹ ਕੁਛ ਵੀ ਦੇ ਸਕਦਾ ਯਾਰ ਆਪਾਂ ਨੂੰ।
ਮੈਂ ਨਾ ਤੁਹਾਨੂੰ ਕਲੋਜ਼ ਕਰਕੇ ਦਿਖਾਊਂਗਾ ਵੀਡੀਓ। ਹੁਣ ਤਾਂ ਨਹੀਂ ਇਹਨੇ ਨੇੜੇ ਮੈਨੂੰ ਆਉਣ ਦੇਣਾ ਪਸ਼ੂ ਜੇ ਨੇ। ਚਲੋ ਜੀ, ਪਾਪੇ ਨੂੰ ਭੱਜ ਕੇ ਦਿਖਾਓ। ਇਹਨੂੰ ਫੜਨਾ ਵੀ ਚੈਲੰਜ ਹੋਊਗਾ ਜਦੋਂ ਹੁਣ ਅਸੀਂ ਇਹਨੂੰ ਫੜਾਂਗੇ ਹੁਣ, ਕਿਉਂਕਿ ਮਸਤ ਆ ਵਾ, ਕਿਉਂਕਿ ਦੰਦੀ ਵੀ ਵੱਢਦਾ, ਦੰਦੀ ਵੀ ਵੱਢਦਾ ਇਹ ਜੇ ਤੂੰ ਸਹੀ ਗੱਲ ਪੁੱਛੋ ਤਾਂ। ਤੇ ਸਾਨੂੰ ਹੁਣ ਇਹ ਸਮਝ ਵੀ ਘੱਟ ਆ ਕਿ ਇਹਨੂੰ ਫੜਾਂਗੇ ਕਿਵੇਂ। ਇਹ ਤਾਂ ਕੂਰਾ ਬਣ ਗਿਆ, ਲੈ ਆ ਗਿਆ ਓਏ ਸੋਲੀ ਕੋਲੇ ਨਾ, ਉਹਨੂੰ ਪਿਆਰ ਦਾਣਾ ਦੂਣਾ ਪਾਉਂਦਾ ਨਾ, ਪਿਆਰ ਵਾਲਾ ਕਰਦਾ। ਪ੍ਰੀਤ ਦੇਖਿਆ ਸੋਲੀ ਕੋਲੇ ਜਾ ਵੜਿਆ ਸੀ ਪੁੱਤ ਜਿਹੜਾ ਨਾ ਉਹ ਉਧਰ ਜਿੱਥੇ ਨਾ ਜਿੱਥੇ ਆਸੇ ਪੁੱਤ ਕਿਤੇ ਦੇਖੀ ਕਿਤੇ ਸੋਹਣਿਆ ਲੰਘ ਗਿਆ, ਆਪਣੇ ਤੋਂ ਇਹ ਪਿੱਛੇ ਨਹੀਂ ਮੁੜਨਾ। ਤੂੰ ਇੱਕ ਗੱਲ ਹੋਰ ਦੇਖ, ਜਾਣ ਕੇ ਮੇਰੇ ਵੱਲ ਨੂੰ ਸਿੱਧਾ ਹੋ ਕੇ ਆਉਂਦਾ, ਮੈਨੂੰ ਧਮਕਾਉਂਦਾ ਵੀ ਮੇਰੇ ਤੇਰੇ ਉੱਤੇ ਚੜ੍ਹ ਜੂੰ, ਧਮਕੀਆਂ ਦਿੰਦਾ। ਆ ਦੇਖ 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 ਮੇਰੇ ਦੇਖ ਦੇਖ ਦੇਖ, ਇਹ ਆ ਦੇਖੋ ਲਓ, ਮੈਂ ਹੁਣ ਪਾਸੇ ਨਹੀਂ ਹਟਿਆ, ਮੈਂ ਹੁਣ ਪਾਸੇ ਨਹੀਂ ਹਟਿਆ, ਮੈਂ ਹੁਣ ਪਾਸੇ ਨਹੀਂ ਹਟਿਆ, ਹੁਣ ਖੜ ਗਿਆ, ਮੈਨੂੰ ਧਮਕੀਆਂ ਦਿੰਦਾ ਲੈ, ਮੇਰੇ ਪਿੱਛੇ ਪੈਂਦਾ ਕੁੱਤਾ ਏ। ਪ੍ਰੀਤ ਇਹ ਉਵੇਂ ਨਹੀਂ ਖੜਾ ਜਿਵੇਂ ਮਾਨ ਦੀ ਫੋਟੋਗ੍ਰਾਫੀ 'ਚ ਖੜਦੇ ਹੁੰਦੇ ਆ। ਘੋੜਾ ਕਿੱਥੇ ਤੁਹਾਡੀ ਭੈਣ ਨੂੰ ਪਰੇ ਹੋ ਜਾ, ਮੇਰੇ ਕੋਲ ਹੈ ਨਹੀਂ ਕੋਈ ਘੋੜਾ। ਉਹ ਕਹਿੰਦਾ ਤੇਰੇ ਕੋਲੇ ਘੋੜਾ, ਮੈਨੂੰ ਕਹਿੰਦਾ। ਮੈਥੋਂ ਘਬਰਾਵੇ ਤੋਂ ਫੋਨ ਨਾ ਬੰਦ ਹੋਵੇ। ਅਰਸ਼ ਲੋਪੋ ਕਰੈਕਟ, ਇਹ ਕੌਣ ਆ? ਸੋਲ ਤੇਰਾ ਨਹੀਂ, ਉਹਦਾ ਕਾਪੀਰਾਈਟ ਕਿਵੇਂ ਆਜੂ ਪ੍ਰੀਤ? ਘੋੜੇ ਦੀ ਆਵਾਜ਼ ਦਾ ਕਾਪੀਰਾਈਟ ਕਿਵੇਂ ਆਜੂ? ਨਹੀਂ ਨਹੀਂ, ਆਏ ਕਿਵੇਂ ਯਾਰ, ਘੋੜੇ ਦੀ ਆਵਾਜ਼ ਦਾ ਕਾਹਦਾ ਕਾਪੀਰਾਈਟ? ਲੈ ਆਪਣਾ ਘੋੜਾ ਹੈ ਹੈਂਕ ਪੇ। ਗੱਲ ਵੈਸੇ ਸੋਚਣ ਵਾਲੀ ਹੈ ਇਹ, ਹੈਂ ਵੀ ਕਿਸੇ ਦਾ ਚੈਨਲ ਚੂਨਲ ਵੱਡਾ ਹੋਇਆ ਮੈਚ ਕਰ ਗਈ ਸਾਊਂਡ। ਵੈਸੇ ਮਾਈਕਾਂ ਥਾਈਂ ਦੀ ਖਿੱਚੀ ਵੀ ਗਾਹਾਂ ਨਹੀਂ ਮੈਚ ਕਰਦੀ ਪ੍ਰੀਤ ਛੇਤੀ, ਫਰਕ ਬਹੁਤ ਪੈ ਜਾਂਦਾ।
ਪ੍ਰੀਤ ਫੜ ਗਏ ਓਏ?
ਇੱਕ ਜਣਾ ਜਾਵੇ
ਨਹੀਂ ਨਹੀਂ, ਇਹ ਤਾਂ ਕਤੂਰਾ ਹੀ ਹੈ ਯਾਰ, ਇਹ ਤਾਂ ਕੁੱਤਾ ਹੈ। ਜੇ ਇਹ ਜਿਹਾ ਕਤੂਰੇ ਨੂੰ ਫੜ ਲਿਆ ਐਂ ਕਰਕੇ, ਉਹੋ ਜਿਹਾ ਇਹਨੂੰ ਫੜ ਲਿਆ। ਲੈ ਲੈ, ਬੰਦਾ ਇਹਦੇ ਵੱਲ ਨੂੰ ਜਾਂਦਾ, ਇਹ ਬੰਦੇ ਵੱਲ ਨੂੰ ਜਾਂਦਾ। ਆ ਆ ਗਿਆ, ਲੈ ਆ ਆ ਗਿਆ। ਪ੍ਰੀਤ, ਆ ਕੈਮਰਿਆਂ ਨੇ, ਕੈਮਰੇ 'ਚ ਬਾਹਲਾ ਦਿਲਚਸਪੀ ਬਾਹਲੀ ਆ ਕੈਮਰੇ 'ਚ। ਹਜੇ ਵੀ ਭੱਜਣ ਦਾ ਮੂਡ ਆ, ਹਜੇ ਵੀ ਮੂਡ ਆ। ਇਹ ਘੋੜਾ ਕਿੱਧਰ ਗਿਆ? ਇਹ ਨੀਲਾ ਘੋੜਾ ਕਿੱਧਰ ਗਿਆ? ਸੋਲੀ ਚੰਬਾ ਘੋੜਾ ਬਣ ਗਿਆ ਇਹ। ਆ ਜਾ ਮੇਰਾ ਮੁੰਨਾ, ਆ ਮੇਰਾ ਮੁੰਨਾ, ਕੱਲ ਨੂੰ ਫੇਰ ਖੇਡਾਂਗੇ, ਠੀਕ ਆ ਮੁੰਨੇ? ਓਏ ਪ੍ਰੀਤ, ਓਏ ਓਏ, ਪੈਰ ਤੇ ਸੱਟ ਮਰਾ ਲਈ ਓਏ ਇਹਨੇ ਘੋੜੇ ਨੇ। ਉਹ ਦੇਖਤਾ ਹੈ ਕਿਵੇਂ ਸੱਟ ਮਰਾ ਲਈ,
ਪੈਰ 'ਚ ਪੈਰ ਮਰਾ ਲਿਆ।
ਪਤਾ ਨਹੀਂ ਕੀ ਮਰਾਇਆ ਪੈਰ ਤੇ। ਲਹੂ ਜਿਹਾ ਦਿਖਾਈ ਨਾ।
ਓਹੋ, ਪੁੱਠਾ ਪੈ ਗਿਆ।
ਕੋਈ ਨਾ, ਹੁਣ ਪੁੱਠਾ ਸਿੱਧਾ।
ਪੈਰ 'ਚ ਪੈਰ ਮਰਾ ਲਿਆ।
ਪੈਰ 'ਚ ਪੈਰ ਹੀ ਆ, ਬਾਹਲਾ ਤਾਂ ਨਹੀਂ ਜ਼ਖਮ ਕੋਈ ਵੱਡਾ ਹੈਂ? ਬਾ ਫੇਰ ਤਾਂ ਠੀਕ ਆ, ਛਿੱਲਿਆ ਜਾਈ ਆ, ਬਾ ਫੇਰ ਕੋਈ ਗੱਲ ਨੀ।
ਛਿੱਲਿਆ ਜਿਹਾ ਮਾੜਾ ਜਿਹਾ। ਉਹ ਕਰ ਦਾਂਗੇ ਨਾ ਆਪਾਂ। ਟੁੱਟਿਆ ਜਿਹਾ ਪੈਰ।
ਆਹੋ, ਮਾੜਾ ਜਿਹਾ ਕਰ ਦਿਆਂਗੇ। ਊਂ ਤਾਂ ਇਹਦੇ ਟੈਟਨਸ ਦਾ ਟੀਕਾ ਤਾਂ ਲੱਗਿਆ ਵਾ।
ਰੁਕ ਜੀ, ਰੁਕ ਜੀ।
ਮਾੜਾ ਮੋਟਾ ਤਾਂ ਫਿਰ ਨਾ ਪ੍ਰੀਤ, ਇਹਨੇ ਕਿਤੇ ਨਾ ਇੱਕ ਪਤਾ ਗੱਲ ਕੀ ਹੈ ਪੁੱਤ, ਇਹਨੇ ਕਿਤੇ ਐ ਖੁੱਲਾ ਕਰਕੇ ਵੀ ਨਹੀਂ ਦੇਖੀ ਸ਼ਰਾਰਤ ਇਹਨੂੰ।
ਜੱਜਮੈਂਟ ਨਹੀਂ ਨਾ। ਜੱਜਮੈਂਟ ਨਹੀਂ ਨਾ।
ਇਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਵੀ ਕਿਵੇਂ ਸ਼ਰਾਰਤ ਕਰੀਦੀ ਹੁੰਦੀ ਹੈ। ਭਗਤ ਹੈ, ਨਿੱਕਾ ਬੱਚਾ ਇਹ। ਵੀ ਇੱਧਰ ਪ੍ਰੀਤ ਹੈ ਨਹੀਂ ਕੋਈ ਚਿੱਟਾ ਵਾਲ। ਯਾਰ ਕਮੈਂਟ ਕਰਕੇ ਦੱਸਿਓ ਯਾਰ ਪਲੀਜ਼, ਐ ਹੋ ਸਕਦਾ? ਵੈਸੇ ਅਸੀਂ ਇੱਕ ਥਿਊਰੀ ਕੱਢੀ ਆ, ਅਸੀਂ ਥਿਊਰੀ ਕੱਢੀ ਆ ਇੱਕ, ਆ ਜਾ, ਅਸੀਂ ਥਿਊਰੀ ਕੱਢੀ ਆ। ਪ੍ਰੀਤ ਨੇੜੇ ਕਰਕੇ ਦਿਖਾਈ ਪਹਿਲਾਂ ਤਾਂ, ਵੀ ਅਗਲਾ ਕਹਿੰਦਾ ਪਤਾ ਨਹੀਂ ਐਵੇਂ। ਆਹ ਦੇਖੋ, ਦਿਸ ਗਏ ਨਾ ਵਾਲ? ਅਸੀਂ ਥਿਊਰੀ ਕੱਢੀ ਆ, ਥਿਊਰੀ ਅਸੀਂ ਕੱਢ ਲਈ ਆ ਵੀ ਕਦੇ ਐਵੇਂ ਤਾਂ ਨਹੀਂ ਵੀ ਅਸੀਂ ਇਹਦੇ ਤੇ ਕਦੇ ਵੀ ਮਾਰਿਆ ਨਹੀਂ ਖਰਖਰਾ, ਵੀ ਹੋ ਸਕਦਾ ਵੀ ਇਹਦੇ ਉਹ ਵਾਲ ਹੋਣ ਵੀ ਜਿਹੜੇ ਮੁੱਢ ਵਾਲੇ ਹੀ ਆ, ਵੀ ਕਦੇ ਵੀ ਉਹ ਡੈੱਡ ਸਕਿਨ ਹਨਾ ਪ੍ਰੀਤ, ਵੀ ਡੈੱਡ ਸਕਿਨ 'ਚ ਹੀ ਪੈਦਾ ਹੋਏ ਹੋਣ, ਵੀ ਆਪਾਂ ਕਿਹੜਾ ਇਹਦੇ ਉੱਤੋਂ ਚਮੜੀ ਲਾਹੀ ਆ ਖਰਖਰੇ ਮਾਰ ਮਾਰ ਕੇ ਕਦੇ ਵੀ। ਕਦੇ ਐਵੇਂ ਤਾਂ ਨਹੀਂ ਕਿ 4 ਸਾਲ ਦੀ ਉਮਰ 'ਚ ਵੀ ਘੋੜਾ ਨੀਲਾ ਹੋ ਸਕਦਾ? ਇਹ ਤਾਂ 4 ਤੋਂ ਵੀ ਉੱਤੇ ਹੋ ਗਿਆ ਹਨਾ। ਤੇ ਇਹ ਗੱਲ ਜ਼ਰੂਰ ਦੱਸਿਓ ਯਾਰ ਸਾਨੂੰ ਕਮੈਂਟ ਕਰਕੇ। ਆਹ ਸੋਲ ਫੜ, ਇਹ ਤੇ ਕਾਠੀ ਪੈ ਗਈ। ਹਾਂ, ਘਰੇ ਲੈ ਕੇ ਚੱਲਦੇ ਆਂ। ਓਏ ਆਪੇ ਬਹਿ ਗਿਆ ਉੱਤੇ ਯਾਰ, ਤੂੰ ਵੀਡੀਓ ਬਣਾਉਣੀ ਸੀ, ਇਹ ਤਾਂ ਗੱਲ ਕਮਾਲ ਦੀ ਹੋ ਗਈ। ਚੱਲ ਚਲੋ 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 ਚਲੋ, ਇਹ ਫੇਰ ਕਿਸੇ ਦਿਨ ਦਿਖਾਵਾਂਗੇ। ਚਲੋ, ਬਹੁਤ ਮਸਤੀ ਕੀਤੀ, ਆਨੰਦ ਆਇਆ ਮੈਨੂੰ। ਜਿੰਦਾ ਲਾ ਲੈਣ ਦੇ ਹੁਣ।
ਤੁਸੀਂ ਪੋਰਸ ਲਈ ਖੂਬਸੂਰਤ ਕਮੈਂਟ ਕੀਤੇ ਆ, thank you ਕਰਦੇ ਆ। ਪਹਿਲਾਂ ਵਾਲੀ ਵੀਡੀਓ 'ਚ ਵੀ ਖੂਬਸੂਰਤ ਕਮੈਂਟ ਕੀਤੇ ਸੀ, ਉਹਦੇ ਲਈ ਵੀ thank you. ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਆਪਣੇ ਵਾਲੇ ਨੂੰ। ਆਹ ਦੇਖੋ ਲੇਟਾ ਲੂਟਾ ਲਾ ਲਿਆ ਇਹਨੇ, ਇਹ ਤਾਂ ਜਮਾ ਨੀਲਾ ਹੋ ਗਿਆ। ਓਏ ਯਾਰ ਰੇਤਾ ਲਾ ਕੇ ਪੂਰਾ ਨੀਲਾ ਘੋੜਾ ਬਣ ਗਿਆ ਤੂੰ। ਤੇ ਤੁਸੀਂ ਨਾ ਐਂ ਕਰਿਓ, ਮੈਨੂੰ ਉਹ ਵਾਲਾਂ ਬਾਰੇ ਜ਼ਰੂਰ ਦੱਸਿਓ ਜੇ ਕੋਈ ਵੀ ਸੱਜਣ ਨੂੰ ਪਤਾ। ਤੇ ਹੁਣ ਦੱਸਿਓ ਵੀ ਕਿਹਦੇ ਤੇ ਰਾਈਡ ਕਰਕੇ ਵੀਡੀਓ ਬਣਾਈਏ, ਕੈਲੀ ਤੇ, ਜੁਗਨੀ ਤੇ, ਪੋਰਸ ਤੇ, ਤਿੰਨਾਂ ਤੇ, ਕਿਹੜੀ ਕਿਹੜੀ ਰਾਈਡ? ਕੱਲੇ ਵਾਲੀ ਰਾਈਡ, ਤਿੰਨਾਂ ਵਾਲੀ ਰਾਈਡ, ਕੱਲੀ ਜੁਗਨੀ ਵਾਲੀ, ਕੱਲੀ ਕੈਲੀ ਵਾਲੀ, ਜਾਂ ਕੱਲੇ ਪੋਰਸ ਵਾਲੀ, ਜਾਂ ਸਾਰਿਆਂ ਵਾਲੀ, ਉਹ ਰਾਈਡ ਕਰੀਏ। ਫਿਰ ਕਿਸੇ ਦਿਨ ਹੋਰ ਘੋੜੇ ਇਕੱਠੇ ਕਰਕੇ ਮੈਂ 4-5 ਵਾਲੀ ਰਾਈਡ ਕਰੂੰ। ਜਿਵੇਂ ਜਿਵੇਂ ਤੁਹਾਡੇ ਕਮੈਂਟ ਆਇਆ ਕਰਨਗੇ ਉਵੇਂ ਉਵੇਂ ਆਪਾਂ ਕਰਿਆ ਕਰਾਂਗੇ। ਤੇ ਘੋੜਾ ਕਿਵੇਂ ਲੱਗ ਰਿਹਾ, ਮਾੜਾ ਜਿਹਾ ਕਮੈਂਟ ਕਰ ਦਿਓ ਮੇਰੇ ਘੋੜੇ ਵਾਸਤੇ, ਕਿਵੇਂ ਘੋੜਾ। ਓ ਹੋ ਹੋ ਹੋ, ਕਿਆ ਬਾਤ, ਕਿਆ ਬਾਤ, ਕਿਆ ਬਾਤ, क्या बात, मेरा बच्चा, मेरा टटुआ कैसा लग रहा है, कमेंट बॉक्स में बताना जरूर। Okay, love you.